ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਕਿਡਨੀ ਟ੍ਰਾਂਸਪਲਾਂਟ ਤੋਂ ਬਾਅਦ ਹੋਣ ਵਾਲਾ ਟੈਕ ਲੈਵਲ। ਟੈਕ ਲੈਵਲ ਦੀ ਰਿਪੋਰਟ, ਸਹੀ ਰਿਪੋਰਟ ਲੈਣ ਵਾਸਤੇ ਸਹੀ ਤਰੀਕੇ, ਡੋਜ਼, ਮਤਲਬ ਮੈਡੀਸਨ ਦੀ ਡੋਜ਼ ਜੋ ਸਹੀ ਲੱਗੇ, ਉਸ ਵਾਸਤੇ ਆਪਾਂ ਕਿਡਨੀ ਟ੍ਰਾਂਸਪਲਾਂਟ ਦਾ ਟੈਕ ਲੈਵਲ ਕੀ ਟਾਈਮ ਕਰਾਉਣਾ ਚਾਹੀਦਾ ਤੇ ਮੈਡੀਸਨ ਤੋਂ ਖਾਣ ਤੋਂ ਪਹਿਲਾਂ ਕਿੰਨਾ ਟਾਈਮ ਪਹਿਲਾਂ ਕਰਾਉਣਾ ਚਾਹੀਦਾ, ਹਨਾ? ਤੇ ਬਹੁਤ ਸਾਰੇ ਜਿਹੜੇ ਪੇਸ਼ੈਂਟ ਆ, ਮਰੀਜ਼, ਇਹੀ ਬਹੁਤ ਗਲਤੀ ਕਰਦੇ ਆ। ਵੈਸੇ ਮੈਂ ਕਿਡਨੀ ਟ੍ਰਾਂਸਪਲਾਂਟ ਦੇ ਪੇਸ਼ੈਂਟ ਨੂੰ ਮਰੀਜ਼ ਨਹੀਂ ਕਹੂੰਗਾ, ਉਹ ਸਾਰੇ ਨਾਰਮਲ ਪੇਸ਼ੈਂਟ ਹੁੰਦੇ ਆ ਨਾ। ਪਰ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਕਿਡਨੀ ਟ੍ਰਾਂਸਪਲਾਂਟ ਤੋਂ ਬਾਅਦ ਬਹੁਤ ਸਾਰੇ ਟੈਸਟ ਕਰਾਉਣੇ ਪੈਂਦੇ ਆ, ਜਿਹਦੇ ਵਿੱਚ ਮੇਨ ਟੈਸਟ ਮੇਨ ਟੈਸਟ ਕ੍ਰੀਏਟੀਨਾਈਨ ਵੀ ਹੋ ਜਾਂਦਾ ਤੇ ਟੈਕ ਲੈਵਲ ਵੀ ਹੁੰਦਾ। ਟੈਕ ਲੈਵਲ ਮਤਲਬ ਮੈਡੀਸਨ ਦੀ ਡੋਜ਼ ਨੂੰ ਸੈੱਟ ਰੱਖਦਾ ਤੇ ਆਪਣੇ ਅੰਦਰਲੀ ਜਿਹੜੀ ਅੰਦਰੂਨੀ ਸਿਸਟਮ ਆ, ਇਮਿਊਨਿਟੀ ਵਗੈਰਾ, ਉਹ ਸਾਰਾ ਕਿਡਨੀ ਨੂੰ ਰਿਜੈਕਟ ਨਹੀਂ ਹੋਣ ਦਿੰਦਾ, ਹਨਾ? ਇਸ ਲਈ ਤੁਹਾਨੂੰ ਮੈਂ ਅੱਜ ਦੱਸਾਂਗਾ ਵੀ ਆਪਾਂ ਕਿਡਨੀ ਟ੍ਰਾਂਸਪਲਾਂਟ ਤੋਂ ਬਾਅਦ ਮਤਲਬ ਕਿੰਨੇ ਸਮੇਂ ਬਾਅਦ ਟੈਕ ਲੈਵਲ ਕਰਵਾਇਆ ਜਾਂਦਾ ਤੇ ਕੀ ਕੀ ਇਹਦਾ ਸਮਾਂ ਟੈਕ ਲੈਵਲ ਕਰਾਉਣ ਦਾ ਨਾ, ਤੇ ਡਾਕਟਰ ਇਹਨੂੰ ਬਾਰ-ਬਾਰ ਟੈਕ ਲੈਵਲ ਕਰਾਉਣ ਨੂੰ ਕਿਉਂ ਕਹਿੰਦੇ ਆ, ਹਨਾ? ਤੇ ਇਸ ਦੇ ਹਿਸਾਬ ਨਾਲ ਡੋਜ਼ ਕਿਵੇਂ ਸੈੱਟ ਕੀਤੀ ਜਾਂਦੀ ਆ। ਕਿਉਂਕਿ ਮੇਰੇ ਹਿਸਾਬ ਨਾਲ ਜਿਹੜਾ ਮੇਰੇ ਡਾਕਟਰ ਮੈਨੂੰ ਕਹਿੰਦੇ ਆ ਟੈਕ ਲੈਵਲ ਕਰਾਉਣ ਨੂੰ, ਤਾਂ ਮੇਰੇ ਡਾਕਟਰ ਨੇ ਮੈਨੂੰ ਟੈਕ ਲੈਵਲ ਕਰਾਉਣ ਨੂੰ ਦਵਾਈ ਤੋਂ ਪੰਦਰਾਂ ਮਿੰਟ ਮਤਲਬ ਟੈਕ ਲੈਵਲ ਕਰਵਾਉਣ ਨੂੰ ਕਹਿੰਦੇ ਆ ਵੀ ਮਤਲਬ ਜੇ ਮੈਂ ਨੌ ਵਜੇ ਦਵਾਈ ਖਾਂਦਾ ਤਾਂ ਅੱਠ ਵੱਜ ਕੇ ਪੰਤਾਲੀ ਮਿੰਟਾਂ ਤੇ ਮੈਨੂੰ ਬਲੱਡ ਕਢਵਾਉਣਾ ਹੁੰਦਾ। ਮੈਂ ਅੱਠ ਵੱਜ ਕੇ ਪੰਤਾਲੀ ਮਿੰਟ ਤੇ ਬਲੱਡ ਬਲੱਡ ਕਢਵਾ ਦਿੰਦਾ ਹੁੰਦਾ ਨਾ। ਬਹੁਤ ਸਾਰੇ ਪੇਸ਼ੈਂਟ ਕੀ ਕਰਦੇ ਆ, ਮਤਲਬ ਅੱਠ ਵੱਜ ਕੇ ਪੰਤਾਲੀ ਮਿੰਟਾਂ ਦਾ ਟਾਈਮ ਜਾਂ ਮਤਲਬ ਕਿਵੇਂ ਵੀ ਲਾ ਲਓ, ਮੰਨ ਕੇ ਜੇ ਕਿਸੇ ਦਾ ਅੱਠ ਵਜੇ ਦਾ ਟਾਈਮ, ਕਿਸੇ ਦਾ ਨੌ ਦਾ, ਕਿਸੇ ਦਾ ਮੈਡੀਸਨ ਲੈਣ ਦਾ ਦਸ ਵਜੇ ਦਾ ਟਾਈਮ ਆ, ਤਾਂ ਜਿਹੜੀ Tacrolimus ਦੀ ਮੈਡੀਸਨ ਹੁੰਦੀ ਆ, ਉਸ ਤੋਂ ਮਤਲਬ ਉਹ ਮੈਡੀਸਨ ਤੋਂ ਲੈਣ ਤੋਂ ਬਾਅਦ ਇਹਨੂੰ ਪੰਦਰਾਂ ਮਿੰਟ ਪਹਿਲਾਂ ਕਢਵਾਉਣਾ ਹੁੰਦਾ ਟਾਈਮ ਤੋਂ, ਹਨਾ? ਤੇ ਬਹੁਤ ਸਾਰੇ ਪੇਸ਼ੈਂਟ ਇਹੀ ਗਲਤੀ ਕਰਦੇ ਆ, ਉਹ ਸਹੀ ਟਾਈਮ ਤੇ ਆਪਣਾ ਟੈਕ ਲੈਵਲ ਦਾ ਟੈਸਟ ਮਤਲਬ ਬਲੱਡ ਨਹੀਂ ਦਿੰਦੇ, ਹਨਾ? ਜਿਹਦੇ ਕਾਰਨ ਕੀ ਹੁੰਦਾ ਗਾ, ਮਤਲਬ ਆਪਣੀਆਂ ਜਿਹੜੀਆਂ ਰਿਪੋਰਟਾਂ ਉਹ ਵੀ ਗਲਤ ਆ ਜਾਂਦੀਆਂ ਨਾ। ਤੇ ਇਹੀ ਮਤਲਬ ਰਿਪੋਰਟਾਂ ਜਦੋਂ ਗਲਤ ਆ ਗਈਆਂ, ਰਿਜ਼ਲਟ ਗਲਤ ਆ ਗਿਆ, ਤਾਂ ਉਹ ਡੋਜ਼ ਉਹਦੀ ਗਲਤ ਲੱਗ ਜਾਣੀ ਆ। ਤੇ ਫਿਰ ਹੌਲੀ ਹੌਲੀ ਕੀ ਹੁੰਦਾ, ਉਹਦੇ ਨਾਲ ਆਪਣਾ ਨਾ ਮਤਲਬ ਕਰੈਟ ਜਿਹੜਾ ਹੁੰਦਾ ਉਹ ਵਧਣ ਲੱਗ ਜਾਂਦਾ। ਜੇ ਕਰੈਟ ਮਤਲਬ ਟੈਕ ਲੈਵਲ ਲੋ ਹੋ ਜੇ ਤਾਂ ਵੀ ਆਪਣਾ ਕਰੈਟ ਵਧੂਗਾ, ਜੇ ਟੈਕ ਲੈਵਲ ਵੱਧ ਜੇ ਤਾਂ ਵੀ ਆਪਣਾ ਕਰੈਟ ਵੱਧ ਜਾਂਦਾ। ਕਹਿਣ ਦਾ ਮਤਲਬ ਇਹ ਆਪਾਂ ਨੂੰ ਇਹਦਾ ਨੁਕਸਾਨ ਹੁੰਦਾ ਨਾ। ਤਾਂ ਸਹੀ ਤਰੀਕਾ ਹੁੰਦਾ ਮਤਲਬ ਦਵਾਈ ਜਿਹੜੀ ਆਪਾਂ Tacrolimus ਦੀ, ਪੈਨਗ੍ਰਾਫ ਜਾਂ ਕੋਈ ਮੋਬੀਕੋਨ, ਕਿਵੇਂ ਮਤਲਬ ਕੋਈ ਵੀ ਆਪਣੀ ਮੈਡੀਸਨ ਤੁਸੀਂ ਲੈਂਦੇ ਹੋ, ਹਨਾ, ਤਾਂ ਉਹ ਮੈਡੀਸਨ ਦਾ ਜੋ ਤੁਸੀਂ ਟਾਈਮ ਰੱਖਿਆ ਜਾਂ ਡਾਕਟਰ ਨੇ ਤੁਹਾਡਾ ਟਾਈਮ ਰੱਖਿਆ ਹੋਇਆ, ਉਸ ਤੋਂ ਪੰਦਰਾਂ ਮਿੰਟ ਪਹਿਲਾਂ ਤੁਸੀਂ ਟੈਕ ਲੈਵਲ ਕਰਾਓ। ਬਾਕੀ ਤੁਸੀਂ ਐਕਸਪੀਰੀਅੰਸ ਕਰਕੇ ਦੇਖਿਓ, ਜਦੋਂ ਤੁਸੀਂ ਆਪਣਾ ਨੌ ਵਜੇ ਦਾ ਟਾਈਮ ਰੱਖਿਆ ਹੋਊ ਜਾਂ ਮੈਡੀਸਨ ਖਾ ਕੇ ਤੁਸੀਂ ਰੱਖਿਆ ਹੋਊ, ਤਾਂ ਤੁਸੀਂ ਉਦੋਂ ਬਲੱਡ ਦੇ ਕੇ ਦੇਖਿਓ, ਉਦੋਂ ਤੁਹਾਡਾ ਜਿਹੜਾ ਟੈਕ ਲੈਵਲ ਆ ਉਹ ਮੰਨ ਕੇ ਚੱਲੋ ਵੀ ਜਾਂ ਤਾਂ ਅਪ ਆਊਗਾ, ਮਤਲਬ ਹਾਈ ਆਊਗਾ, ਹਨਾ, ਜਾਂ ਲੋ ਆਊਗਾ, ਜਾਂ ਘੱਟ ਵੱਧ ਟੈਕ ਲੈਵਲ ਦਾ ਟੈਸਟ ਇਹ ਹੋ ਜਾਂਦਾ ਹੁੰਦਾ।
ਰਿਜ਼ਲਟ ਘੱਟ ਵੱਧ ਹੋ ਜਾਊਗਾ ਤੇ ਇਸ ਲਈ ਤੁਹਾਨੂੰ ਪੰਦਰਾਂ ਮਿੰਟ ਹੀ ਪਹਿਲਾਂ ਕਰਾਉਣਾ ਚਾਹੀਦਾ। ਜੇ ਹੁਣ ਮੈਂ ਕੱਲ੍ਹ ਹੀ ਇੱਕ ਰਿਪੋਰਟਾਂ ਦੇਖੀਆਂ ਸੀ, ਇੱਕ ਉਹਨਾਂ ਨੇ ਮੈਟਰੋਪੋਲਿਸ ਲੈਬ ਤੋਂ ਕਰਵਾਈ ਹੈ ਨਾ, ਮੈਟਰੋਪੋਲਿਸ ਲੈਬ ਤੋਂ ਇੱਕ ਟੈਸਟ ਕਰਵਾਇਆ। ਉਸ ਤੋਂ ਬਾਅਦ ਇੱਕ ਦੂਸਰੇ ਮਤਲਬ ਤੀਸਰੇ ਦਿਨ ਉਹਨਾਂ ਨੇ ਮਤਲਬ ਨਹੀਂ ਦੂਸਰੇ ਦਿਨ ਉਹਨਾਂ ਨੇ ਮਤਲਬ ਇੱਕ ਲਾਲ ਪਾਥ ਤੋਂ ਕਰਵਾਇਆ ਉਹਨਾਂ ਨੇ ਟੈਸਟ। ਜਿਹੜਾ ਮੈਟਰੋਪੈਲਸ ਦਾ ਲੈਬ ਦਾ ਟੈਸਟ ਆ, ਉਹਦਾ ਆਇਆ ਤਿੰਨ ਪੁਆਇੰਟ ਇੱਕੀ, ਟੈਕ ਲੈਵਲ ਦੀ ਰਿਜ਼ਲਟ ਤਿੰਨ ਪੁਆਇੰਟ ਇੱਕੀ ਆਇਆ। ਜਿਹੜਾ ਅਗਲੇ ਦਿਨ ਉਹਨਾਂ ਨੇ ਮਤਲਬ ਲਾਲ ਪੈਸ ਤੋਂ ਕਰਵਾਇਆ ਸੀ ਜਿਹੜਾ ਰਿਜ਼ਲਟ, ਉਹ ਆਇਆ ਉਹਨਾਂ ਦਾ ਦਸ ਪੁਆਇੰਟ ਮਤਲਬ ਇੱਕੀ ਬਾਈ, ਪਤਾ ਨਹੀਂ ਇਹੋ ਜਿਹਾ ਕੁਛ ਆਇਆ ਸੀ। ਕਹਿਣ ਦਾ ਮਤਲਬ ਵੀ ਜੇ ਤਾਂ ਮੰਨੀਏ ਆਪਾਂ ਉੱਨੀ ਇੱਕੀ ਦਾ ਫਰਕ ਆ, ਫਿਰ ਤਾਂ ਆਪਾਂ ਕਹਿ ਦਈਏ ਵੀ ਲੈਬ 'ਚ ਕੋਈ ਪ੍ਰੋਬਲਮ ਨਹੀਂ ਹੈ ਨਾ। ਵੀ ਇੰਨਾ ਮਤਲਬ ਪ੍ਰੋਬਲਮ ਆ, ਇੰਨਾ ਉੱਪਰ ਨੀਚੇ ਟੈਕ ਲੈਵਲ ਹੈਗਾ, ਤਾਂ ਮਤਲਬ ਇਹਦੇ 'ਚ ਆਪਾਂ ਮਤਲਬ ਲੈਬ ਵਾਲਿਆਂ ਨੂੰ ਗਲਤ ਨਹੀਂ ਕਹਿ ਸਕਦੇ। ਲੈਬ ਵਾਲੇ ਵੀ ਇੰਨਾ ਉੱਨੀ ਇੱਕੀ ਹੀ ਗਲਤ ਦੇ ਸਕਦੇ ਜਾਂ ਉੱਨੀ ਇੱਕੀ ਦਾ ਫਰਕ ਪੈ ਸਕਦਾ, ਉਹ ਵੀ ਮਸ਼ੀਨਾਂ ਦਾ ਫਰਕ ਪੈ ਸਕਦਾ ਹੈ ਨਾ। ਤੇ ਇਸ ਲਈ ਮਤਲਬ ਮਤਲਬ ਪੇਸ਼ੈਂਟ ਵੀ ਇੱਥੇ ਗਲਤ ਹੋ ਸਕਦਾ। ਉਹੀ ਮੈਂ ਅੱਜ ਗੱਲ ਕਰਨ ਜਾ ਰਿਹਾ ਵੀ ਪੇਸ਼ੈਂਟ ਗਲਤ ਹੋ ਸਕਦਾ, ਕਿਉਂਕਿ ਜਾਂ ਤਾਂ ਫਿਰ ਪੇਸ਼ੈਂਟ ਨੇ ਮਤਲਬ ਜਾਂ ਤਾਂ ਫਿਰ ਟਾਈਮ ਤੋਂ ਪਹਿਲਾਂ ਮੈਡੀਸਨ ਦੇ ਖਾਣ ਤੋਂ ਟਾਈਮ ਤੋਂ ਪਹਿਲਾਂ ਟੈ ਟੈਸਟ ਦਿੱਤਾ ਹੋਊਗਾ ਉਹਦਾ, ਤਾਂ ਉਹਦਾ ਘੱਟ ਆ ਗਿਆ ਹੋਊ ਜਾਂ ਵੱਧ ਆ ਗਿਆ ਹੋਊ, ਜਾਂ ਫਿਰ ਉਹਨੇ ਮੈਡੀਸਨ ਖਾ ਕੇ ਦਿੱਤਾ ਹੋਊਗਾ, ਜਾਂ ਫਿਰ ਉਹਨੇ ਦਸ ਨੌ ਦੀ ਵਜ੍ਹਾ ਦਸ ਵਜੇ ਸੈਂਪਲ ਦੇਤਾ ਹੋਊਗਾ ਨਾ, ਟੈਸਟ ਦਿੱਤਾ ਹੋਊਗਾ, ਬਲੱਡ ਦਿੱਤਾ ਹੋਊਗਾ। ਤਾਂ ਕਰਕੇ ਇਹ ਚੀਜ਼ਾਂ ਤੁਸੀਂ ਸਮਝੋ। ਟੈਕ ਲੈਵਲ ਹਮੇਸ਼ਾ ਪੰਦਰਾਂ ਮਿੰਟ ਪਹਿਲਾਂ ਹੀ ਰਹਿੰਦੇ ਤੁਸੀਂ ਟੈਕ ਲੈਵਲ ਕਰਵਾਓ। ਬਾਕੀ ਜੇ ਤੁਹਾਨੂੰ ਨਹੀਂ ਨੌਲੇਜ ਹੈਗੀ ਤਾਂ ਆਪਣੇ ਮਤਲਬ ਡਾਕਟਰ ਨੂੰ ਪੁੱਛੋ ਜਾਂ ਮਤਲਬ ਕਿਸੇ ਦੀ ਵੀਡੀਓ ਦੇਖੋ, ਮਤਲਬ ਜਾਂ ਤੁਸੀਂ ਕਮੈਂਟ ਮੈਨੂੰ ਕਮੈਂਟ ਕਰੋ, ਨੀਚੇ ਕਮੈਂਟ ਤੁਸੀਂ ਕਰ ਸਕਦੇ ਹੋ। ਕੋਈ ਵੀ ਨੌਲੇਜ ਲੈਣੀ, ਕੋਈ ਵੀ ਜਾਣਕਾਰੀ ਲੈਣੀ, ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ, ਹੈ ਨਾ। ਮੇਰੇ ਮੈਂ ਮੈਂ ਆਪਣੇ ਡਾਕਟਰ ਦੇ ਹਿਸਾਬ ਨਾਲ ਮਤਲਬ ਇੱਕ ਹੋਰ ਆ ਵੀ ਜਿਹੜਾ ਟੈਕ ਲੈਵਲ ਟੈਸਟ ਆ, ਉਹ ਇੱਕੋ ਲੈਬ ਤੋਂ ਕਰਵਾਓ। ਇਹ ਨਾ ਹੋਵੇ ਤੁਸੀਂ ਅੱਜ ਲਾਲ ਤੋਂ ਕਰਾ ਲਿਆ ਨਾ, ਅਗਲੇ ਮਹੀਨੇ ਤੁਸੀਂ ਮੈਟਰੋ ਤੋਂ ਕਰਾ ਲਿਆ, ਇਸ ਤੋਂ ਬਾਅਦ ਤੁਸੀਂ ਕਿਸੇ S S R L lab ਤੋਂ ਕਰਵਾ ਲਿਆ ਜਾਂ ਕਿਸੇ ਫਿਰ ਹੋਰ ਲੈਬ ਤੋਂ ਕਰਵਾ ਲਿਆ, ਹੈ ਨਾ। ਤੁਸੀਂ ਹਮੇਸ਼ਾ ਇੱਕ ਲੈਬ ਤੋਂ ਹੀ ਟੈਸਟ ਕਰਵਾਓ। ਜੇ ਤੁਸੀਂ ਲਾਲ ਤੋਂ ਕਰਾਉਣੇ ਹੋ ਤਾਂ ਲਾਲ ਤੋਂ ਕਰਾਓ, ਜੇ ਤੁਸੀਂ ਹਸਪਤਾਲ ਦੇ ਵਿੱਚੋਂ ਟੈਕ ਲੈਵਲ ਕਰਾਉਣਾ ਤਾਂ ਹਸਪਤਾਲ ਦੇ ਵਿੱਚੋਂ ਟੈਕ ਲੈਵਲ ਕਰਾਓ। ਕਦੇ ਵੀ ਇਹ ਨਾ ਹੋਵੇ ਤੁਸੀਂ ਵੱਖ-ਵੱਖ ਲੈਬਾਂ ਤੋਂ ਟੈਸਟ ਕਰਵਾ ਲਿਆ ਨਾ, ਉਸ ਤੋਂ ਬਾਅਦ ਤੁਸੀਂ ਰਿਜ਼ਲਟ ਦਾ ਕਹੀ ਜਾਓ ਵੀ ਉੱਪਰ ਨੀਚੇ ਆ ਜਾਂ ਕਿਵੇਂ ਆ। ਹਰੇਕ ਮਸ਼ੀਨ ਦਾ, ਹਰੇਕ ਲੈਬ ਦਾ ਰਿਜ਼ਲਟ ਉੱਨੀ ਇੱਕੀ ਦੇ ਵਿੱਚ ਫਰਕ ਹੁੰਦਾ, ਨਾ ਕਿ ਸਿੱਧਾ ਨੌ ਦਾ ਦਸ ਦਾ ਫਰਕ ਪੈਂਦਾ। ਇੰਨਾ ਕਦੇ ਵੀ ਨਹੀਂ ਫਰਕ ਪੈਂਦਾ ਹੁੰਦਾ। ਉਹ ਪੇਸ਼ੈਂਟ ਦੇ ਸੈਂਪਲ ਦੇਣ 'ਤੇ ਹੀ ਗਲਤੀ ਹੋ ਸਕਦੀ ਹੈ, ਜਾਂ ਪੇਸ਼ੈਂਟ ਦੇ ਸੈਂਪਲ ਦੇਣ 'ਤੇ ਗਲਤੀ ਆ, ਜਾਂ ਫਿਰ ਕੋਈ ਲੈਬ ਤੋਂ ਮਿਸਟੇਕ ਹੋਈ ਆ, ਜਾਂ ਕਿਵੇਂ ਵੀ ਮੰਨ ਲਓ ਨਾ, ਕੁਛ ਤਾਂ ਮਤਲਬ ਹੋਇਆ ਗਾ, ਜਾਂ ਫਿਰ ਪੇਸ਼ੈਂਟ ਨੇ ਕੁਛ ਕੀਤਾ ਹੋਊਗਾ, ਇਹ ਚੀਜ਼ਾਂ ਹੋ ਜਾਂਦੀਆਂ ਨਾ। ਅਤੇ ਹਮੇਸ਼ਾ ਪੰਦਰਾਂ ਮਿੰਟ ਰਹਿੰਦੇ ਕਰਾਓ ਅਤੇ ਆਪਣਾ ਜਿਹੜਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਸ਼ਾਮ ਨੂੰ ਤੁਸੀਂ ਮੈਡੀਸਨ, ਜੇ ਤੁਹਾਡਾ ਮੈਡੀਸਨ ਖਾਣ ਦਾ ਨੌ ਵਜੇ ਟਾਈਮ ਆ ਤਾਂ ਤੁਸੀਂ ਮੈਡੀਸਨ ਸਾਢੇ ਨੌ ਖਾ ਲਈ, ਨਹੀਂ, ਫਿਰ ਵੀ ਤੁਸੀਂ ਇਹਦੇ 'ਚ ਵੀ ਤੁਸੀਂ ਗਲਤ ਹੋ।
ਜੇ ਤੁਸੀਂ ਨੌ ਵਜੇ ਮੈਡੀਸਨ ਖਾ, ਸਾਢੇ ਨੌ ਨੌ ਵਜੇ ਵਾਲੀ ਮੈਡੀਸਨ Tacrolimus ਦੀ ਤੁਸੀਂ ਸਾਢੇ ਨੌ ਮੈਡੀਸਨ ਖਾ ਰਹੇ ਹੋ, ਤਾਂ ਤੁਸੀਂ ਟੈਸਟ ਵੀ ਪੰਦਰਾਂ ਮਿੰਟ ਦੇ ਪੰਦਰਾਂ ਮਿੰਟ ਰਹਿੰਦੇ ਦੇ ਰਹੇ ਹੋ, ਕਿਉਂਕਿ ਮੈਡੀਸਨ ਦਾ ਜਿਹੜਾ ਡੋਜ਼ ਆ ਉਹ ਨੌ ਤੋਂ ਨੌ ਹੀ ਮਤਲਬ ਡੋਜ਼ ਮਤਲਬ ਅਸਰ ਰਹੂਗਾ ਨਾ ਮੈਡੀਸਨ ਦਾ। ਜੇ ਤੁਸੀਂ ਭਾਈ ਕਰਵਾ ਰਹੇ ਹੋ ਜਾਂ ਟੈਸਟ ਕਿਵੇਂ ਵੀ ਕਰਵਾ ਰਹੇ ਹੋ ਜਾਂ ਤੁਸੀਂ ਉਵੇਂ ਕਰਵਾ ਰਹੇ ਹੋ ਟੈਸਟ ਦੇ ਹਿਸਾਬ ਨਾਲ, ਤਾਂ ਤੁਹਾਡਾ ਟੈਕ ਲੈਵਲ ਹਮੇਸ਼ਾ ਗਲਤ ਆਊਗਾ। ਕਹਿਣ ਦਾ ਮਤਲਬ ਜੇ ਤੁਸੀਂ ਨੌ ਵਾਲੀ ਦਵਾਈ ਨੂੰ ਵੀ ਸਾਢੇ ਨੌ ਲੈਂਦੇ ਹੋ, ਤਾਂ ਤੁਹਾਡਾ ਟੈਸਟ ਦਾ ਕਰਨ ਦਾ, ਬਲੱਡ ਦੇਣ ਦਾ ਹੱਕ ਵੀ ਨੌ ਵੱਜ ਕੇ ਪੰਦਰਾਂ ਮਿੰਟਾਂ 'ਤੇ, ਤੁਹਾਡਾ ਨੌ ਪੰਦਰਾਂ ਮਿੰਟਾਂ 'ਤੇ ਬਲੱਡ ਦੇਣ ਦਾ ਹੱਕ ਬਣਦਾ ਹੈ ਨਾ। ਤੁਸੀਂ ਪੰਦਰਾਂ ਮਿੰਟਾਂ 'ਤੇ ਟੈਸਟ ਦਿਓ, ਨਾ ਕਿ ਤੁਸੀਂ ਅੱਠ ਵੱਜ ਕੇ ਪੰਤਾਲੀ ਮਿੰਟਾਂ 'ਤੇ। ਇਹ ਚੀਜ਼ਾਂ ਵੀ ਬਹੁਤ ਸਾਰੇ ਪੇਸ਼ੈਂਟ ਕਰਦੇ ਨੇ, ਇਸ ਲਈ ਉਹਨਾਂ ਦਾ ਟੈਕ ਲੈਵਲ ਕਦੇ ਵੀ ਸਹੀ ਨਹੀਂ ਆਉਂਦਾ। ਅਤੇ ਉਸ ਤੋਂ ਬਾਅਦ ਕਸੂਰਵਾਰ ਕੌਣ ਹੋ ਜਾਂਦੇ ਆ? ਡਾਕਟਰ ਵੀ ਕਸੂਰਵਾਰ ਹੋ ਜਾਂਦੇ ਆ ਅਤੇ ਲੈਬ ਵਾਲਾ ਕਸੂਰਵਾਰ ਹੋ ਜਾਂਦਾ, ਕਿਉਂਕਿ ਮੈਂ ਵੀ ਖੁਦ ਖੁਦ ਲੈਬ ਦਾ ਕੰਮ ਕਰਦਾ, ਮੈਨੂੰ ਪਤਾ ਹੈ ਨਾ। ਹੁਣ ਤੁਸੀਂ ਲਾ ਲਓ ਸ਼ੂਗਰ ਦਾ ਟੈਸਟ ਹੈ, ਜੇ ਪੇਸ਼ੈਂਟ ਨੂੰ ਕਹਿ ਤਾ ਵੀ ਦੋ ਘੰਟਿਆਂ ਬਾਅਦ ਸ਼ੂਗਰ ਟੈਸਟ ਕਰਵਾ ਕਰਵਾਉਣਾ ਆ ਕੇ ਹੈ ਨਾ, ਤਾਂ ਪੇਸ਼ੈਂਟ ਦੋ ਘੰਟਿਆਂ ਬਾਅਦ ਨਹੀਂ, ਪੇਸ਼ੈਂਟ ਢਾਈ ਘੰਟਿਆਂ ਬਾਅਦ ਆਊਗਾ। ਤਾਂ ਉੱਥੇ ਤੁਸੀਂ ਦੱਸੋ ਵੀ ਖਾਣਾ ਖਾ ਕੇ ਦੋ ਘੰਟਿਆਂ ਬਾਅਦ ਆਉਣਾ ਚਾਹੀਦਾ ਜਾਂ ਢਾਈ ਘੰਟਿਆਂ ਬਾਅਦ, ਹੈ ਨਾ। ਇਸ ਲਈ ਤੁਸੀਂ ਹਮੇਸ਼ਾ ਆਪਣਾ ਟਾਈਮ ਸਹੀ ਰੱਖੋ, ਮੈਡੀਸਨ ਲੈਣ ਦਾ ਵੀ ਟਾਈਮ ਤੁਸੀਂ ਸਹੀ ਰੱਖੋ। ਇਹ ਚੀਜ਼ਾਂ ਤੁਸੀਂ ਹਮੇਸ਼ਾ ਕਰੋ। ਜੇ ਤੁਸੀਂ ਸਹੀ ਇਹ ਚੀਜ਼ਾਂ ਤੁਸੀਂ ਸਹੀ ਕਰ ਰਹੇ ਹੋ, ਤਾਂ ਤੁਹਾਡਾ ਹਮੇਸ਼ਾ ਟੈਕ ਲੈਵਲ ਦੀ ਰਿਪੋਰਟ ਤੁਹਾਡੀ ਬਿਲਕੁਲ ਸਹੀ ਰਿਪੋਰਟ ਆਊਗੀ ਅਤੇ ਸਹੀ ਤੁਹਾਨੂੰ ਇਹਦੀ ਡੋਜ਼ ਲੱਗੂਗੀ ਮੈਡੀਸਨ ਦੀ। ਅਤੇ ਇਹਦੇ 'ਚ ਨਾ ਤਾਂ ਡਾਕਟਰ ਗਲਤ ਹੋ ਸਕਦਾ ਅਤੇ ਨਾ ਤੁਸੀਂ ਗਲਤ ਹੋਵੋਗੇ ਅਤੇ ਨਾ ਲੈਬ ਵਾਲਾ ਗਲਤ ਹੋਊਗਾ ਨਾ। ਇਸ ਲਈ ਤੁਸੀਂ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਤੁਸੀਂ ਆਪਣਾ ਵੀ ਮਤਲਬ ਸਾਰਾ ਕੁਝ ਸਹੀ ਰੱਖੋ, ਸਾਰਾ ਕੁਝ ਸਹੀ ਰੱਖੋ ਹੈ ਨਾ, ਅਤੇ ਆਪਣੇ ਆਪ ਨੂੰ ਵਧੀਆ ਰੱਖੋ। ਜੇ ਕੋਈ ਹੋਰ ਜਾਣਕਾਰੀ ਲੈਣੀ ਆ ਤਾਂ ਤੁਸੀਂ ਮੇਰੇ ਨੀਚੇ ਥੱਲੇ ਕਮੈਂਟ ਕਰ ਸ ਕਰ ਸਕਦੇ ਹੋ ਅਤੇ ਤੁਸੀਂ ਮੈਨੂੰ ਇਹ ਦੱਸੋ ਵੀ ਆਪਣੀ ਵੀਡੀਓ ਕਿਸ ਤਰ੍ਹਾਂ ਬਣੀ, ਤਾਂ ਤੁਸੀਂ ਉਹ ਵੀ ਕਮੈਂਟ ਕਰ ਸਕਦੇ ਹੋ। ਅਤੇ ਜੇ ਕੋਈ ਹੋਰ ਜਾਣਕਾਰੀ ਕਿਡਨੀ ਟਰਾਂਸਪਲਾਂਟ ਜਾਂ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਮੈਨੂੰ ਨੀਚੇ ਕਮੈਂਟ ਕਰ ਦਿਓ ਅਤੇ ਆਪਾਂ ਜ਼ਰੂਰ ਉਸ 'ਤੇ ਇੱਕ ਵੀਡੀਓ ਬਣਾਵਾਂਗੇ।